ਪਿੰਡ ਚੰਦਭਾਨ ਦੀ ਸਰਪੰਚਨੀ ਦੇ ਪਤੀ ਕੁਲਦੀਪ ਸਿੰਘ ਦੇ ਮਾਤਾ ਪਿਤਾ ਦਾ ਆਇਆ ਮੁੜ ਤੋਂ ਬਿਆਨ। ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਪਿੰਡ ਚੰਦਭਾਨ ਦੀ ਸਰਪੰਚਨੀ ਦੇ ਪਤੀ ਕੁਲਦੀਪ ਸਿੰਘ ਦੇ ਮਾਤਾ ਪਿਤਾ ਦਾ ਬਿਆਨ ਆਇਆ ਸੀ ਕਿ ਉਹਨਾਂ ਦੇ ਬੇਟੇ ਨਾਲ ਉਹਨਾਂ ਦੀ ਨਹੀਂ ਬਣਦੀ, ਪਰ ਅੱਜ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਸਾਡੇ ਬੇਟੇ ਨਾਲ ਸਾਡੀ ਬਿਲਕੁਲ ਬਣਦੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦੇ ਮਾਤਾ ਪਿਤਾ ਦਾ।
ਹਾਂ, ਕੁਲਦੀਪ ਸਿੰਘ ਤੁਹਾਡੇ ਕੀ ਲੱਗਦੇ ਆ ਜੀ?
ਮੇਰਾ ਪੁੱਤਰ ਹੈ ਜੀ।
ਅੱਛਾ, ਉਸ ਦੇ ਤੁਸੀਂ ਇੱਕ ਬਿਆਨ ਜਾਰੀ ਕੀਤਾ ਗਿਆ ਸੀਗਾ ਵੀ ਕੁਲਦੀਪ ਸਿੰਘ ਗਲਤ ਆ ਤੇ ਮੇਰੇ ਤੋਂ ਨੇ ਪਰਚਾ ਦਰਜ ਕਰਾਇਆ ਗਿਆ। ਉਸ ਨੂੰ ਲੈ ਕੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕੀ ਗੱਲਬਾਤ ਆ ਸਾਰੀ ਜੀ?
ਉਹ ਜੀ ਸਾਨੂੰ ਭੁਲੇਖੇ ਨਾਲ ਗੱਡੀ ਲਿਜਾ ਕੇ
ਜੀ।
ਪੱਪੂ ਨੇ ਗੱਡੀ ਸਾਡੇ ਵਾਸਤੇ ਘੱਲੀ ਵੀ ਤੁਹਾਡਾ ਘਰ ਆ ਜਿਹੜਾ ਉਹ ਗੌਰਮੈਂਟ ਦੇ ਖਾਤੇ ਜਾਂਦਾ।
ਜੀ। ਜੀ, ਠੀਕ ਹੈ ਜੀ।
ਖਾਤੇ ਜਾਂਦਾ। ਉਹ ਅਸੀਂ ਜਦੋਂ ਆ ਕੇ ਵੇਖਿਆ ਤਾਂ ਮੇਰਾ ਸਰੀਰ ਘਾਊ ਮਾਊ ਹੋ ਗਿਆ ਜੀ।
ਜੀ।
ਮੈਥੋਂ ਗਲਤ ਬਿਆਨ ਦਵਾਈ।
ਜੀ।
ਉਹਦੇ ਗੱਡੀ ਦੇ ਵਿੱਚ ਇੱਕ ਮਣੀ ਸਤਨਾਮ ਸਿੰਘ ਦਾ ਮੁੰਡਾ ਨਾਲ ਘੱਲਿਆ ਸੀਗਾ ਜੀ ਉਹਨਾਂ ਨੇ, ਲਾਈਨਮੈਨ।
ਜੀ। ਠੀਕ ਹੈ ਜੀ।
ਉਹਨਾਂ ਨੇ ਮੈਥੋਂ ਗਲਤ ਬਿਆਨ ਦਵਾਏ ਜੀ।
ਆ ਕੀ ਜਿਹੜਾ ਕੁਲਦੀਪ ਸਿੰਘ ਹੈ ਜੀ, ਇਹਦੇ ਨਾਲ ਤੁਹਾਡੀ ਬਣਦੀ ਨਹੀਂ ਗੀ?
ਨਹੀਂ ਜੀ, ਬਣਦੀ ਆ।
ਜੀ।
ਬਣਦੀ ਆ, ਪਰ ਜਿਹਦਾ ਬੋਲ ਅਸੀਂ ਜ਼ਰੂਰ ਜਦੇ ਜੁਟੇ ਸੀ।
ਠੀਕ ਹੈ ਜੀ।
ਉਹ ਜਿਹੜੀ ਆਪਣੇ ਘਰਾਂ ਵਿੱਚ ਜਦਾਈ ਚੱਲਦੀ ਆ, ਉਹ ਚੱਲੀ ਜਾਂਦੀ ਹੈ।
ਤਾਂ ਜੀ ਚੱਲੀ ਜਾਂਦਾ।
ਕਿੱਥੇ ਸੀ ਤੁਸੀਂ ਉਸ ਵੇਲੇ?
ਉਹ ਉਸ ਟਾਈਮ ਅਸੀਂ ਜੀ ਤੁੰਗ ਵਾਲੇ ਚ ਸੀ।
ਅੱਛਾ।
ਉਹ ਵੀ ਕੁੜੀ ਕੋਲੇ।
ਕਿੰਨੇ ਕੁ ਚਿਰ ਤੋਂ ਉੱਥੇ ਸੀ?
ਉੱਥੇ ਸਾਨੂੰ ਹੋ ਗਏ ਜੀ ਕਮ ਤੋਂ ਕਮ 4-5 ਮਹੀਨੇ।
ਠੀਕ ਹੈ ਜੀ।
ਤਾਂ ਤੁਹਾਨੂੰ ਕੀ ਲੱਗਦਾ ਹੈ ਸਾਰਾ ਕੁਝ ਜਿਹੜਾ ਹੋਇਆ ਉਹ ਕਿਉਂ ਹੋਇਆ?
ਉਹ ਜੀ ਮੇਰਾ ਮੁੰਡਾ ਬਿਲਕੁਲ ਸਹੀ ਸਾਫ਼ ਤਰੀਕੇ ਨਾਲ ਚੱਲਦਾ ਸੀਗਾ ਜੀ।
ਜੀ।
ਤੇ ਜਿਹੜੀ ਲੜਾਈ ਹੈ ਤਾਂ ਉਹ ਤਾਂ ਬੁੜੀਆਂ ਦੀ ਹੁੰਦੀ ਹੁੰਦੀ ਹੈ, ਤੁਹਾਨੂੰ ਪਤਾ।
ਨਹੀਂ, ਆ ਜਿਹੜਾ ਪਿੰਡ 'ਚ ਸਾਰਾ
ਜਿਹੜਾ ਐਡਾ ਘਟਨਾਕ੍ਰਮ ਹੋਇਆ, ਚੰਦਭਾਨ ਦੀ ਹਿੰਸਾ ਬਣੀ ਹੈ।
ਇਹ ਬਿਲਕੁਲ ਗਲਤ ਹੋਇਆ ਜੀ।
ਜੀ।
ਬਿਲਕੁਲ ਗਲਤ। ਇਹ ਜਿਹੜੀ ਖਾਲੀ ਹੈ, ਇਹ ਬਿਲਕੁਲ ਗਲਤ ਬਣਾਉਂਦੇ ਸੀਗੇ ਜੀ। ਮੇਰੇ ਮੁੰਡੇ ਨੇ ਤਾਂ ਇਹਨਾਂ ਨੂੰ ਰੋਕਿਆ ਸੀਗਾ ਜੀ। ਉਹਨਾਂ ਨੇ ਇਹਦੇ ਤੇ ਸਗੋਂ ਦੀ ਉਲਟਾ ਇਲਜ਼ਾਮ ਲਗਾਇਆ।
ਕੀ ਤੁਸੀਂ ਹੁਣ ਇਹ ਚਾਹੁੰਦੇ ਹੋ ਵੀ ਆ ਪਿੰਡ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ?
ਇਹ ਜੀ ਅੱਜ ਤਾਂ ਇਹ ਚਾਹੁੰਦੇ ਆ ਕਿ ਜਦ ਅਮਨ ਸ਼ਾਂਤੀ ਰਹੇ, ਉਹਨਾਂ ਤੇ ਪਰਚੇ ਪੈ ਜਾਣ।
ਜੀ। ਜੀ। ਆ ਪਰਚੇ ਤਾਂ ਉਹਨਾਂ ਤੇ ਤਕਰੀਬਨ ਹੋ ਹੀ ਚੁੱਕੇ ਆ ਜੀ, ਪਰਚੇ ਉਹਨਾਂ ਤੇ ਹੋ ਗਏ ਆ ਜੀ।
ਤੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਜੀ।
ਠੀਕ ਹੈ ਜੀ, ਠੀਕ ਹੈ। ਆ ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਪਰਮਜੀਤ ਹੈ ਜੀ।
ਆ ਇਹ ਕੀ ਗੱਲਬਾਤ ਹੋਈ ਹੈ ਜੀ ਇਹ?
ਗੱਲਬਾਤ ਤਾਂ ਜੀ ਖਾਲੀ ਦਾ ਰੌਲਾ ਸੀ।
ਜੀ।
ਤੇ ਮੁੰਡਾ ਜੀ ਵਧਗਾ ਸਾਡਾ, ਸਾਰੇ ਪਾਸੋਂ ਸਹੀ ਸੀ ਜੀ। ਇਹ ਮੁੰਡੇ ਕੁਲਦੀਪ ਆ ਜੀ।
ਕੀ ਨਾਂ ਤੁਹਾਡੇ ਲੜਕੇ ਦਾ ਜੀ? ਜੀ।
ਉਹ ਜੀ ਉਹਦੇ ਘਰ ਵਾਲੀ ਨੂੰ ਵੀ ਉਹ ਸਰਪੰਚਣੀ ਜਿੱਤੀ ਸੀ।
ਜੀ ਜੀ।
ਤੇ ਕਿਸੇ ਤੋਂ ਜਰੀ ਨਹੀਂ ਗਈ।
ਜੀ।
ਤੇ ਪੱਤਰਕਾਰ ਸੀਗਾ।
ਜੀ।
ਤੇ ਉਦੋਂ ਵੀ ਆਏ ਸੀ ਵੀ ਇਹ ਪੱਤਰਕਾਰ ਆ।
ਠੀਕ ਹੈ ਜੀ।
ਤੇ ਹੁਣ ਜੀ ਸਰਪੰਚੀ ਆ ਗਈ ਤੇ ਹੁਣ ਜਮਾਂ ਹੀ ਦੁਨੀਆ ਉਹ ਆ ਵੀ ਥੋੜੇ ਬਹੁਤੇ ਘਰ ਉਹ ਲੱਗਦੇ ਸੀ ਵੀ ਦੋ ਚਾਰ ਆ ਸਾਡੇ ਸੱਕਿਆਂ ਸੱਕਿਆਂ ਦੇ।
ਜੇਕਰ ਗੱਲ ਕੀਤੀ ਜਾਵੇ ਕੁਝ ਘਰ ਜਿਹੜੇ ਕਿ ਤੁਹਾਡੇ ਇਹਨਾਂ ਦੇ ਚਾਚੇ ਤਾਏ ਸੀਗੇ ਜੀ ਕੁਲਦੀਪ ਦੇ, ਉਹਨਾਂ ਨੇ ਵੀ ਐਲੀਗੇਸ਼ਨ ਉਹਨਾਂ ਦੇ ਵੀ ਨਾਲ ਸੀਗਾ ਜੀ ਕਿ ਕੁਲਦੀਪ ਸਿੰਘ ਹੀ ਸਾਨੂੰ ਜਾਣਬੁੱਝ ਕੇ ਖਰਾਬ ਕਰਦੇ ਤੇ ਸਾਡੇ ਘਰਾਂ ਦਾ ਪਾਣੀ ਲਗਾਤਾਰ ਪਹਿਲਾਂ ਪੈ ਰਿਹਾ ਸੀ।
ਹਾਂਜੀ।
ਕੀ ਜਿਹੜਾ ਪਾਣੀ ਪਹਿਲਾਂ ਉਹ ਪੈ ਰਿਹਾ ਸੀ ਨਾਲੀ ਦੇ ਵਿੱਚ, ਪਹਿਲਾਂ ਵੀ ਪੈ ਰਿਹਾ ਸੀ?
ਉਹ ਜੀ ਬਿਲਕੁਲ ਨਹੀਂ, ਉਹ ਨਾਲੀ 'ਚ ਨਹੀਂ ਸੀਗਾ ਜੀ।
ਜੀ।
ਉਹ ਪਾਈਪਾਂ 'ਚ ਸੀਗਾ ਜੀ।
ਠੀਕ ਹੈ ਜੀ।
ਤੇ ਸਾਨੂੰ ਜੀ ਗੱਡੀ ਤੇ, ਅਸੀਂ ਜੀ ਕੁੜੀ ਕੋਲੇ ਰਹਿੰਦੇ ਸੀ।
ਠੀਕ ਹੈ ਜੀ।
ਤੇ ਸਾਨੂੰ ਜੀ ਗੱਡੀ ਤੇ ਉੱਥੋਂ ਵੀ ਗੱਡੀ ਪੱਪੂ ਕਿਆਂ ਨੇ ਘੱਲੀ।
ਠੀਕ ਹੈ ਜੀ।
ਤੇ ਨਾਲ ਸਾਡੇ ਸਤਨਾਮ ਦਾ ਮੁੰਡਾ ਸੀ।
ਠੀਕ ਹੈ ਜੀ। ਹੁਣ ਤੁਸੀਂ ਕੀ ਚਾਹੁੰਦੇ ਹੋ ਜੀ ਪ੍ਰਸ਼ਾਸਨ ਤੋਂ?
ਤੇ ਅਸੀਂ ਜੀ ਐਂ ਚਾਹੁੰਦੇ ਆ ਵੀ ਹੁਣ ਸਾਡਾ ਮੁੰਡਾ ਇੰਨਾ ਕੁੱਟਿਆ ਮਾਰਿਆ ਗਿਆ, ਜਿਹੜਾ ਉਹ ਆਂਦੇ ਸੀ ਵੀ ਚਿੱਟਾ ਲਾਉਂਦਾ ਜਾਂ ਵੇਚਦਾ, ਇਹੋ ਜਿਹਾ ਸਾਡਾ ਮੁੰਡਾ ਹੈ ਨਹੀਂ ਸੀ ਜੀ।
ਠੀਕ ਹੈ ਜੀ।
ਸਾਡੇ ਮੁੰਡੇ ਨੂੰ ਤਾਂ ਇਹ ਚਿੱਟੇ ਦੀ ਗੱਲ ਕਰੀ ਜਾਂਦੇ ਆ, ਉਹਨੂੰ ਤਾਂ ਬੀੜੀ ਦਾ ਬੈਲ ਨਹੀਂ ਸੀ, ਨਾ ਕਦੇ ਦਾਰੂ ਪੀਤੀ ਸੀ ਉਹਨੇ। ਮੈਂ ਕਹਿ ਦਿੰਦੀ ਸੀ ਵੀ ਇਹੋ ਜਿਹੇ ਤਾਂ ਕਰਮਾਂ ਵਾਲੀਆਂ ਦੇ ਮੁੰਡੇ ਹੁੰਦੇ ਤੇ ਕਰਮਾਂ ਵਾਲੀਆਂ ਨੂੰ ਘਰਾਂ ਵਾਲੇ ਮਿਲਦੇ ਆ।
ਜੀ।
ਵੀ ਜਿਹਨੇ ਕਦੇ ਪੰਜੀ ਦਾ ਬੈਲ ਨਹੀਂ ਕਰਿਆ, ਕੋਈ ਦਾਰੂ ਸ਼ਰਾਬ ਨਹੀਂ ਪੀਣੀ।
ਠੀਕ ਹੈ ਜੀ।
ਤੇ ਰੌਲਾ ਸੀ ਜੀ ਪਾਣੀ ਦਾ। ਤੇ ਪਾਣੀ ਤਾਂ ਜਦੋਂ ਜੀ ਸਰਪੰਚ ਬਣਿਆ ਸੀ ਤੇ ਹੁਣ ਦੂਜੇ ਆਂਦੇ ਸੀ ਤੇ ਗੱਲ ਸੁਣਨੀ ਸੀ।
ਠੀਕ ਹੈ।
ਹੁਣ ਜੇ ਧਰਨਾ ਲੱਗਿਆ ਸੀ ਤੇ ਅੱਗੇ ਕਿਹੜਾ ਲੋਕੀ ਵੀ ਧਰਨਾ ਲਾਉਂਦੇ ਨੇ? ਕਿੱਡੀ ਕੁ ਖਾਸ ਗੱਲ ਸੀ ਜੇ ਧਰਨਾ ਲਾ ਲਿਆ।
ਆ ਪ੍ਰਸ਼ਾਸਨ ਵੀ
ਹਾਂ, ਤੇ ਆਥਣ ਨੂੰ ਤਾਂ ਧਰਨਾ ਚੱਕ ਹੀ ਲੈਂਦੇ ਜੀ। ਸਾਡੇ ਮੁੰਡੇ ਨੇ ਵੇਖ ਲਾ, ਸਾਡੀ ਕੁੜੀ ਨੂੰ, ਮੇਰੀ ਕੁੜੀ ਨੂੰ ਆਪਦੀ ਭੈਣ ਬਣਾ ਕੇ ਤੇ ਵੇਖ ਲਾ ਇੰਨਾ ਪੜ੍ਹਾਇਆ ਸੀ, ਉਹਦੇ ਨਾਲ ਪੇਪਰ ਦਵਾਉਣ ਜਾਂਦਾ ਸੀ। ਜੇ ਜੀ ਸਾਡੀ ਇੰਨੀ ਵਿਗੜੋ ਪਈ ਹੁੰਦੀ, ਫਿਰ ਕੁੜੀ ਨੂੰ ਕਿਉਂ ਪੇਪਰ ਦਵਾਉਣ ਜਾਂਦਾ ਜੀ?
ਹੁਣ ਮਾਤਾ ਜੀ, ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ? ਮੇਰਾ
ਅਸੀਂ ਜੀ ਆਏਂ ਆਨੇ ਆ, ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਆ ਜੀ। ਜਦੋਂ ਵੀ ਹੁਣ ਸਾਡੇ ਮੁੰਡੇ ਦੀ ਉਹਨਾਂ ਨੇ ਜ਼ੋਰ ਲਾਉਣ ਕੋਈ ਕਸਰ ਨਹੀਂ ਛੱਡੀ।
ਘਰ ਜੀ ਸਾਡਾ ਸਾਰਾ ਬੇਵਾਰ ਕੀਤਾ।
ਉੱਥੋਂ ਜੀ ਸਾਨੂੰ ਤਾਂ ਲਿਆਏ, ਕਹਿੰਦੇ ਵੀ ਆਹ ਜਿਹੜੇ ਪਰਚੇ ਪਏ ਆ ਉਹ ਰੱਦ ਹੋਣਗੇ। ਸਾਨੂੰ ਕੀ ਜੀ ਪਤਾ ਸੀ। ਮੈਂ ਜੀ, ਮੈਂ ਬੋਲੀ ਨਹੀਂ।
ਜੀ।
ਮੈਂ ਆਖਿਆ ਜੀ ਮੇਰੀ ਧੜਕਣ ਵਧੀ ਪਈ ਆ, ਮੈਂ ਬੋਲ ਨਹੀਂ ਸਕਦੀ, ਵੀ ਮੈਂ ਨਹੀਂ ਬੋਲਦੀ।
ਠੀਕ।
ਇਹਨੂੰ ਕੱਲੇ ਇਹ ਬੋਲਿਆ। ਮੈਨੂੰ ਆਂਦੇ ਪਾਣੀ ਪੀ ਕੇ ਬੋਲ ਪਾ। ਮੈਂ ਕਿਹਾ ਜੀ ਨਹੀਂ, ਵੀ ਮੇਰੀ ਧੜਕਣ ਵਧੀ ਪਈ ਆ, ਮੈਂ ਨਹੀਂ ਬੋਲਦੀ। ਅੱਗੇ ਵੀ ਮੇਰੀ ਧੜਕਣ ਵੱਧ ਜਾਂਦੀ ਸੀ। ਇਹੋ ਜਿਹੀ ਹੁਣ ਗੱਲ ਸੁਣ ਕੇ ਤੇ ਵੀ ਪੁੱਤ ਤੇ ਆ ਵੀ ਝੂਠਾ ਫੜਾ।
ਕੁੱਲ ਮਿਲਾ ਕੇ ਹੁਣ ਤੁਸੀਂ ਕੁਲਦੀਪ ਦੇ ਨਾਲ ਹੋ ਜੀ?
ਹਾਂਜੀ।
ਹਾਂਜੀ, ਉਹ ਤਾਂ ਨਾਲ ਸੀ ਜੀ, ਉਹ ਕੁੜੀ ਕੋਲੇ ਗਏ ਸੀ।
ਨਹੀਂ, ਹੁਣ ਨਾਲ ਹੋ ਜੀ?
ਹਾਂਜੀ, ਨਾਲ।
ਹਾਂਜੀ, ਹਾਂਜੀ, ਹਾਂ।
ਠੀਕ ਹੈ ਸਰ, thank you sir.
ਅਸੀਂ ਜੀ ਆਪਦੇ ਮੁੰਡੇ ਤੇ ਮਾੜੀ ਨਹੀਂ ਸੋਚਦੇ। ਜਦੋਂ ਉਹਨੇ ਸਾਡੇ ਤੇ ਮਾੜੀ ਨਹੀਂ ਸੋਚੀ, ਸਾਡੀਆਂ ਦੋ ਕੁੜੀਆਂ ਸੱਗ ਚ ਵਿਆਹੀਆਂ ਹੋਈਆਂ ਜੀ, ਆ ਉਹਨਾਂ ਦੇ ਜਵਾਕ ਵੀ ਹੋਏ ਆ।
ਠੀਕ ਹੈ ਜੀ, ਓਕੇ ਜੀ।